ਦੇਖੋ ਜੀ, ਸਾਡੇ ਇੱਥੇ ਆਪਾਂ ਡਿਊਟੀ ਕਰਦੇ ਆ ਨਾ, ਇੱਥੇ ਅਸੀਂ ਪੇੜ ਪੌਦੇ ਲਾਏ ਹੋਏ ਆ ਨਾ, ਮਤਲਬ ਬਹੁਤ ਸੋਹਣੇ ਹੋਏ ਵੇ। ਸੀਜ਼ਨ ਦੇ ਅਨੁਸਾਰ ਤਾਂ ਬੜੇ ਸੋਹਣੇ ਹੁੰਦੇ ਆ ਫੁੱਲ ਉਰੇ। ਗੁਲਾਬ ਜਿਵੇਂ ਜਨਵਰੀ 'ਚ ਹੋਏ ਹੈ ਨਾ, ਜਨਵਰੀ 'ਚ, ਫਰਵਰੀ 'ਚ, ਅੱਧੀ ਕੁ ਫਰਵਰੀ ਮਾਰਚ ਤੱਕ ਹੁੰਦੇ ਆ। ਇਹ ਹੈਗਾ ਗਾ, ਇਹਨੂੰ ਪਤਾ ਨਹੀਂ ਚਾਈਨਾ ਰੋਜ਼ ਕਹਿੰਦੇ ਆ, ਹਾਂ ਚਾਈਨਾ ਰੋਜ਼। ਔਰ ਅਮਰੂਦ ਦੇ ਪੇੜ, ਇਹ ਤਾਂ ਇੱਕ ਸਫੈਦਾ, ਮਤਲਬ ਦਰਖਤ ਲਗਾਏ ਹੋਏ ਆਪਾਂ ਉਰੇ ਛਾਵਾਂ ਵਾਸਤੇ ਹੈ ਨਾ, ਆਕਸੀਜਨ ਵਾਸਤੇ। ਬੜੀ ਸੋਹਣੀ ਹੋਈ ਵੀ ਹੈਗੀ, ਹਰੀ ਭਰੀ ਐਨ ਵਧੀਆ। ਅਮਰੂਦ ਦੇ ਪੇੜ ਉਹ ਦੇਖ ਜਿਵੇਂ ਕਿ ਪੱਤਲਾਂ ਹੁੰਦੀਆਂ ਨਾ, ਜਿਸ ਤਰ੍ਹਾਂ ਖਾਣਾ ਖਾਂਦੇ ਆ, ਉਹ ਸਾਹਮਣੇ ਲੱਗੇ ਹੋਇਆ ਵੱਡੇ ਵਾਲਾ ਪੇੜ, ਬਹੁਤ ਵੱਡਾ ਹੋਇਆ। ਇਹਨੂੰ ਥੋੜ੍ਹੀ ਸਪੇਸ ਘੱਟ ਮਿਲ ਰਹੀ ਹੈਗੀ ਘੁੰਮਣ ਨੂੰ। ਫੁੱਲ ਘੱਟ ਆ ਰਿਹਾ ਹਾਲੇ, ਜਦ ਮੌਸਮ ਹੁੰਦਾ ਫਿਰ ਬੜਾ ਵਧੀਆ ਹੁੰਦਾ ਫੁੱਲ। ਆਹ ਦੇਖੋ ਜੀ, ਸਾਡਾ ਹੈਗਾ ਪੁਦੀਨਾ ਲੱਗਿਆ ਹੋਇਆ, ਹੋ ਜਾਂਦਾ ਕਦੇ ਕਦੇ ਬਣਾ ਚਟਨੀ ਵਿੱਚ ਵਧੀਆ ਲੱਗਦਾ ਏ। ਅਤੇ ਐਲੋਵੇਰਾ ਇੱਥੇ ਲਗਾਏ ਹੋਏ ਅਸੀਂ ਦੁਪਹਿਰ ਕਿਹੜੀ। ਇੱਥੇ ਖੁਸ਼ਬੂ ਵਾਲੇ ਫੁੱਲ ਆਉਂਦੇ, ਬੜੇ ਸੋਹਣੇ ਫੁੱਲ ਆਉਂਦੇ, ਕਲੀਆਂ ਨਿਕਲਦੀਆਂ ਵਿੱਚੋਂ, ਪਤਾ ਨਹੀਂ ਉਹਨੂੰ ਕਿਆ ਕਹਿੰਦੇ ਹੈਗੇ। ਅਤੇ ਹੈਗੇ ਸਾਡੇ ਇੱਕ ਸ਼ੋਅ ਵਾਸਤੇ ਹੈਗੇ, ਇੱਕ ਤੁਲਸੀ ਆਪਣਾ ਦੋ ਤਿੰਨ ਕਾਲੀ ਤੁਲਸੀ ਲਾਈ ਹੋਈ ਹੈਗੀ, ਹੈ ਨਾ ਜੀ। ਇਹ ਹੈਗਾ ਬੜੇ ਵਾਲਾ ਰੋਜ਼, ਇਹਨੂੰ ਇਹਨੂੰ ਪਤਾ ਨਹੀਂ ਕਿਹੜਾ ਪਹਾੜੀ ਹੈ ਸ਼ਾਇਦ। ਰੋਜ਼ ਬੜਾ ਬੜਾ ਹੁੰਦਾ, ਖੁਸ਼ਬੂ ਨਹੀਂ ਹੁੰਦੀ ਪਰ ਇਹਦੇ ਵਿੱਚ। ਫਿਲਹਾਲ ਤਾਂ ਇਹਦੇ ਪਰ ਹੈ ਨਹੀਂ, ਸੁੱਕ ਗਏ ਸਾਰੇ ਫੁੱਲ, ਸੁੱਕ ਗਏ, ਕੰਡਾ ਬਹੁਤ ਹੈ ਇਹਦੇ ਪਰ। ਹਾਂ, ਰੋਜ਼ ਵੀ ਉਹ ਕਿਹੜਾ ਜਿਹੜਾ ਕੰਡਾ ਨਾ ਹੋਵੇ, ਹੈ ਨਾ। ਰੋਜ਼ ਹੀ ਬੜਾ ਵਧੀਆ ਲੱਗਦਾ ਇਹ, ਬੜਾ ਬਹੁਤ ਸੋਹਣਾ ਫੁੱਲ, ਵੱਡਾ ਵੱਡਾ ਫੁੱਲ ਹੁੰਦਾ ਇਹਦੇ ਪਰ। ਅਤੇ ਉਹ ਦਰਖਤ ਲਗਾਉਣੇ ਚਾਹੀਦੇ ਆ, ਆਕਸੀਜਨ ਰਹਿੰਦੀ ਹੈ ਨਾ ਵਧੀਆ, ਠੰਡੀ ਠੰਡੀ ਹਵਾ ਚੱਲਦੀ ਹੈ। ਕਿੰਨੇ ਸੋਹਣੇ ਦਰਖਤ ਲੱਗ ਰਹੇ ਆ ਹਰੇ ਹਰੇ। ਤੇ ਜੀ ਬਹੁਤ ਸੋਹਣੀ ਠੰਡੀ ਠੰਡੀ ਹਵਾ ਚੱਲ ਰਹੀ ਹੈ। ਮੈਨੂੰ ਤਾਂ ਗਰਮੀ ਆਈ ਵੈਸੇ, ਮੈਂ ਹੁਣੇ ਨਿਕਲ ਕੇ ਆਈ ਹਾਂ, ਪਰ ਹਵਾ ਬੜੀ ਸੋਹਣੀ ਚੱਲਦੀ ਠੰਡੀ ਠੰਡੀ, ਵਧੀਆ ਲੱਗ ਰਿਹਾ ਤੁਹਾਨੂੰ ਵੀ। ਚਲੋ ਠੀਕ ਹੈ ਜੀ।